ਬਾਦਲ ਪਿੰਡ ਦਾ ਹਰੇਕ ਪਰਿਵਾਰ ਬਾਪੂ ਬਾਦਲ ਦੇ ਨਾਲ ਇਸ ਤਰ੍ਹਾਂ ਜੁੜਿਆ ਹੋਇਆ ਸੀ ਕਿ ਪੀੜ੍ਹੀ ਦਰ ਪੀੜ੍ਹੀ, ਕੱਲੇ ਤੁਸੀਂ ਨਹੀਂ, ਤੁਹਾਡੇ ਵੱਡੇ ਵਡੇਰੇ ਵੀ ਉਹਨਾਂ ਦੇ ਪਰਿਵਾਰ ਦੀ ਤਰ੍ਹਾਂ ਸਨ। ਅੱਜ ਮੇਰੀ ਭੈਣਾਂ ਦੇ ਅੱਖਾਂ ਵਿੱਚ ਵੀ ਮੇਰੇ ਵਰਗੋ ਮੇਰੇ ਵਰਗੇ ਅੱਥਰੂ ਆ ਜਾਂਦੇ ਨੇ ਉਹਨਾਂ ਨੂੰ ਯਾਦ ਕਰਕੇ। ਇਹੋ ਜਿਹੀ ਉਹਨਾਂ ਦੀ ਸੇਵਾ, ਇਹੋ ਜਿਹਾ ਪਿਆਰ ਇੱਕ ਇੱਕ ਪਰਿਵਾਰ ਦੇ ਨਾਲ। ਤੇ ਅੱਜ ਜਦ ਆਪਾਂ ਸੁਣਦੇ ਹਾਂ ਕਿਵੇਂ ਵਿਰੋਧੀ ਆ ਕੇ ਬਾਦਲ ਸਾਹਿਬ ਨੂੰ ਭੰਡਦੇ ਨੇ, ਜਿਹੜੇ ਬਾਦਲ ਸਾਹਿਬ ਨੇ ਤੁਹਾਡੀ ਇੱਕ ਇੱਕ ਨਿੱਕੀ ਤਕਲੀਫ ਨੂੰ ਆਪਣੀ ਤਕਲੀਫ ਸਮਝ ਕੇ ਉਹਨਾਂ ਨੇ ਤੁਹਾਡੀ ਬਾਂਹ ਫੜੀ, ਸੁੱਖ ਦੁੱਖ 'ਚ ਤੁਹਾਡਾ ਸਾਥ ਦਿੱਤਾ। ਅੱਜ ਬਹੁਤ ਵੱਡਾ ਦੁੱਖ ਹੁੰਦਾ ਹੈ ਕਿ ਸਿਆਸੀ ਲਾਹਾ ਲੈਣ ਵਾਸਤੇ ਇਹ ਵੀ ਨਹੀਂ ਕਿ ਇੱਕ ਦਰਵੇਸ਼ ਸਿਆਸਤਦਾਨ ਜਾਂ ਇੱਕ ਬਾਪੂ ਜਿਹੜਾ ਸਾਡੇ ਵਿੱਚ ਨਹੀਂ ਰਿਹਾ, ਘੱਟ ਤੋਂ ਘੱਟ ਹੁਣ ਤਾਂ ਉਹਨਾਂ ਨੂੰ ਬਖਸ਼ ਦੇਣ। ਲੇਕਿਨ ਇਹ ਗੰਦੀ ਸਿਆਸਤ ਇਹੋ ਜਿਹੀ ਹੋ ਗਈ, ਜਿਹੜੇ ਬਾਦਲ ਸਾਹਿਬ ਨੇ ਕਦੇ ਵੀ ਕਿਹਨੂੰ ਕਿਹਦੇ ਵਾਸਤੇ ਕਦੇ ਵੀ ਮਾੜਾ ਸ਼ਬਦ ਨਹੀਂ ਕਿਹਾ ਸੀ, ਕਦੇ ਜ਼ਿੰਦਗੀ 'ਚ ਵਿਰੋਧੀਆਂ ਨੂੰ ਵੀ ਨਹੀਂ ਭੰਡਿਆ ਸੀ, ਜਿਹੜਾ ਉਹਨਾਂ ਨੂੰ ਗਾਲਾਂ ਕੱਢਦੇ ਸੀ ਉਹਨਾਂ ਨੂੰ ਵੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਅੱਜ ਇਹੋ ਜਿਹੇ ਹਾਲਾਤ ਹੋ ਗਏ ਨੇ ਕਿ ਇਹੋ ਜਿਹੇ ਇਨਸਾਨ ਨੂੰ ਵੀ ਨਹੀਂ ਬਖਸ਼ਦੇ। ਸੋ ਚਲੋ, ਇਹ ਉਹਨਾਂ ਦੀ ਸੋਚ, ਉਹਨਾਂ ਦੀ ਰਾਜਨੀਤੀ। ਅਸੀਂ ਤਾਂ ਮਾਣ ਕਰਦੇ ਹਾਂ ਕਿ ਇਹੋ ਜਿਹਾ ਇਨਸਾਨ ਸਾਡੇ ਪਰਿਵਾਰ ਵਿੱਚ, ਜਿਨ੍ਹਾਂ ਤੋਂ ਸਾਨੂੰ ਇੰਨਾ ਕੁਝ ਸਿੱਖਣ ਨੂੰ ਮਿਲਿਆ, ਜਿਹੜੇ ਸਾਡੇ ਬਾਦਲ ਪਿੰਡ ਦਾ ਨਾਂ ਵੱਜਦਾ ਹੈ, ਉਹ ਵੀ ਉਹਨਾਂ ਦੀ ਵੱਡੀ ਦੇਣ ਹੈ। ਤੇ ਜਿਨ੍ਹਾਂ ਨੇ ਹਰੇਕ ਗਰੀਬ ਦੀ ਬਾਂਹ ਫੜੀ, ਕਿਸਾਨ ਦੀ ਬਾਂਹ ਫੜੀ, ਕਿੰਨੀਆਂ ਸਹੂਲਤਾਂ ਦਿੱਤੀਆਂ, ਤੇ ਆਪਣੇ ਹਲਕੇ ਲੰਬੀ ਦੇ ਨਾਲ ਤਾਂ ਇਹੋ ਜਿਹਾ ਉਹਨਾਂ ਦਾ ਪਿਆਰ ਸੀਗਾ ਕਿ ਭਾਵੇਂ ਬਤੌਰ ਮੁੱਖ ਮੰਤਰੀ ਵੱਡੇ ਅਹੁਦਿਆਂ 'ਚ ਤੁਸੀਂ ਉਹਨਾਂ ਨੂੰ ਬਿਠਾਇਆ, ਉਹ ਵੀ ਦੇਣ ਤੁਹਾਡੀ ਨਹੀਂ ਦੇ ਸਕਦੇ, ਲੇਕਿਨ ਉਹਨਾਂ ਵੱਡੀ ਕੁਰਸੀਆਂ 'ਚ ਬਹਿ ਕੇ ਵੀ ਉਹਨਾਂ ਦਾ ਮਨ, ਉਹਨਾਂ ਦਾ ਦਿਲ ਹਮੇਸ਼ਾ ਤੁਹਾਡੇ ਨਾਲ ਹੀ ਜੁੜਿਆ ਹੋਇਆ ਸੀ।